ਐਲਵਿਨ, ਕਿਹੜੀ ਡਰਾਇੰਗ ਬਣਾਏਗਾ?
ਸਿੱਧੂ ਮੂਸਾ।
ਹੈ?
ਸਿੱਧੂ ਮੂਸੇ ਵਾਲੇ ਦੀ।
ਸਿੱਧੂ ਮੂਸੇ ਵਾਲੇ ਦੀ ਫੈਨ ਆ ਤੂੰ ਉਹਦਾ? ਹੈ?
ਬਣਾਊਂਗਾ।
ਤੇਰੇ ਕੋਲ ਕੀ ਕੀ, ਪਹਿਲਾਂ ਰੁਕ, ਇੱਕ ਮਿੰਟ ਰੁਕ। ਤੇਰੇ ਕੋਲ ਸਿੱਧੂ ਮੂਸੇ ਵਾਲੇ ਦਾ ਕੀ ਕੀ ਆ, ਦਿਖਾ ਪਹਿਲਾਂ ਸਾਰਿਆਂ ਨੂੰ ਵੀਡੀਓ 'ਚ।
ਡਰਾਇੰਗ ਦੀ ਫਟ ਗਈ।
ਕੀ ਕੁਛ ਆ? ਉਹ ਥਾਰ ਵੀ ਲਿਆ ਰੱਖੀ ਆ, ਹੈਂ? ਦਿਖਾਈ। ਬਾਈ ਬੜਾ ਵੱਡਾ ਫੈਨ ਲੱਗਦਾ ਹੈ ਸਿੱਧੂ ਮੂਸੇ ਵਾਲੇ ਦਾ। ਆ ਥਾਰ ਕਿੱਥੋਂ ਲੈ ਕੇ ਆਏ ਸੀ?
ਬਠਿੰਡਾ।
ਬਠਿੰਡੇ ਤੋਂ। ਡਰਾਇੰਗ 'ਚ ਮਸਤ ਆ ਹਨਾ? ਚੱਲ ਫਿਰ ਬਣਾ ਦੇ ਵਧੀਆ ਜੀ। 8 ਸਾਲ ਦਾ ਮੁੰਡਾ ਬਈ, ਦੇਖਿਓ ਡਰਾਇੰਗ ਬਣਾਉਂਦਾ। ਸਿੱਧੂ ਮੂਸੇ ਵਾਲੇ ਦਾ ਬੜਾ ਵੱਡਾ ਫੈਨ ਆ। ਥਾਰ ਵਗੈਰਾ ਵੀ ਲਿਆ ਰੱਖੀ ਆ ਉਹਦੀ। ਉੱਥੇ ਜਾਣਾ ਤੂੰ ਦੇਖਣ ਜਾਣਾ? ਉਹਦੇ ਪਿੰਡ ਗਿਆ ਕਦੀ?
देखा हुआ है।
ਜਾਏਗਾ? ਦੇਖਣ ਜਾਏਗਾ?
देखा हुआ है।
ਦੇਖਾ ਹੋਇਆ?
हाँ।
ਕਦੋਂ?
जब बठिंडा से आ रहे थे तब देखा था।
अच्छा, बठिंडे से आ रहा था तब देखा था।
हाँ।
ਇੰਨੀ ਜਲਦੀ ਬਣਾ ਦਿੰਦਾ ਯਾਰ ਤੂੰ, ਹੈਂ? ਫਾਸਟ ਫਾਸਟ। ਕਿਹੜੀ ਕਲਾਸ ਚ ਆ?
ਸੈਕਿੰਡ।
ਸੈਕਿੰਡ। ਵਾਹ ਬਾਈ। ਵਾਹ ਬਾਈ, ਬਣਾਤੀ ਡਰਾਇੰਗ ਮੁੰਡੇ ਨੇ ਬਹੁਤ ਜਲਦੀ, ਇੰਨੇ ਫਾਸਟ ਬਣਾਈ ਯਾਰ। ਜੇ ਥੋੜਾ ਟਾਈਮ ਹੋਰ ਦੇ ਦਈਏ ਤਾਂ ਮੈਂ ਕਹਿਣਾ ਜੰਮੀ ਸਿਰਾ ਲਾ ਦੇ, ਹਨਾ? ਗਾਣਾ ਵੀ ਸੁਣਾ ਦੇ ਹੁਣ ਇੱਕ ਸੰਗ ਨਾਲ। ਸੁਣਾ ਦੇ, ਸੁਣਾ ਦੇ, ਸੁਣਾਈ, ਸੁਣਾ ਦੇ ਯਾਰ। ਆ ਕੀ ਆ?
ऐसे उसकी टी शर्ट पे था।
ਟੀ-ਸ਼ਰਟ ਤੇ ਡਿਜ਼ਾਈਨ।
हाँ, आँख बनी हुई थी इसके पीछे।
अच्छा, और क्या बना बना रखा है, दिखा।
गोकू बना।
ਆ ਕੀ ਹੈ?
गोकू।
ਗੋਕੂ ਕਾਰਟੂਨ ਹੈ?
कार्टून है।
और?
दूसरा वो ये वाली है।
ਆ ਕੀ ਹੈ? ਰਿਆਨ ਹਥੌੜਾ। और अच्छा, ਥੌਰ ਵਾਲਾ।
हाँ।
और?
ये दोनों।
ਐਲਵਿਨ, ਆ ਕੀ ਆ? 245 क्या है?
ये नंबर है।
95 ਹੈ। अच्छा, ਇਹ ਕਿਆ ਹੈ? ਐਲਵਿਨ?
गोकू।
ਗੋਕੂ।
नाम मेरा लिख रखा, मैंने बनाई है ना ये।
अच्छा।
काकाशी है और ये बाबा जी है।
ਔਰ ਇਹ?
ये काकाशी है, सारी खराब हो गई थी इसमें, ऐसे ऐसे हो गया था सारा और बस हो गई।
ਠੀਕ। ਡਰਾਇੰਗ ਬਹੁਤ ਸੋਹਣੀ ਕਰਦਾ ਤੂੰ, ਹੈਂ? ਹੁਣ ਇੱਕ ਗਾਣਾ ਵੀ ਸੁਣਾ ਦੇ।
दूसरी ड्राइंग।
ਹੈਂ?
दूसरी वाली, दूसरी ड्राइंग बनानी है।
ਦੂਸਰੀ ਕਿਹਦੀ?
दूसरी वाले की दूसरी।
ਬਸ।
जेब के पीछे बनी हुई है, ये वाली बनानी है।
ਅੱਛਾ, ਅਜੀਬ ਦੇ ਪਿੱਛੇ ਇਹ ਬਣਾਏਗਾ?
हाँ।
ਸਲੋ ਸਲੋ ਬਣਾਇਆ ਕਰ, ਇੰਨੀ ਫਾਸਟ ਕਿਉਂ ਬਣਾਉਣਾ? ਸਲੋ ਬਣਾਏ ਤਾਂ ਵਧੀਆ ਨਾ ਬਣੇ।
तो सर।
ਤੂੰ ਤਾਂ 1 ਮਿੰਟ ਚ ਬਣਾ ਦਿੰਦਾ ਯਾਰ, ਹੈਂ? ਨਾਲ ਨਾਲ ਗਾਣਾ ਸੁਣਾ। ਆਉਂਦਾ ਨਹੀਂ? ਆਉਂਦਾ ਨਹੀਂ ਕਿ ਸੁਣਾਉਂਦਾ ਨਹੀਂ?
बात नहीं।
ਓਏ, ਇੱਧਰ ਦੇਖ, ਗਾਣਾ ਸੁਣਾ।
पूरा दोपहर तैयार होए ना।
ये तो बनाई नहीं बंदूक, कि बनाएगा?
बनाऊंगा अभी। मैं नहीं आ रहा।
ये कैसे बनाएगा यार?
ये बना लूँ, हाथ भी बना लूंगा।
हाँ, वो हाथ तो बनाते हैं ना।
बनाऊंगा अभी, रुक जाओ।
ਹਾਂ ਯਾਰ, ਸੇਮ ਬਣ ਗਈ ਹੈ ਨਾ। ਐਲਵਿਨ, ਤੇਰਾ ਨਾਮ ਹੈ ਐਲਵਿਨ? ਲਓ ਵੀ, ਮੁੰਡੇ ਨੇ ਤਿਆਰ ਕਰਤੀ ਸੇਮ ਟੂ ਸੇਮ ਦੇਖ ਕੇ। ਗੁੱਡ। ਓ ਬਸ, ਹੁਣ ਗਾਣਾ ਸੁਣਾ ਦੇ ਇੱਕ। ਗਾਣਾ ਨਹੀਂ ਸੁਣਾਉਂਦਾ ਹੈ ਨਾ? ਗਾਣਾ ਕਿਉਂ ਨਹੀਂ ਸੁਣਾਉਂਦਾ? ਸੁਣਾ ਦੇ ਯਾਰ। ਚਲੋ ਫਿਰ ਐਵੇਂ ਤਾਂ ਕਹਿ ਦੇ ਕਿ ਮੇਰੀ ਵੀਡੀਓ ਨੂੰ ਸ਼ੇਅਰ ਤਾਂ ਕਰ ਦਿਓ ਯਾਰ।
ਸ਼ੇਅਰ ਕਰੋ ਵੀਡੀਓ।
ਐਵੇਂ ਨਹੀਂ ਨਾ, ਅੱਛੇ ਸੇ ਕਹਿ, ਬੋਲ ਕਿ ਮੇਰੀ ਡਰਾਇੰਗ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ।
ਮੇਰੀ ਡਰਾਇੰਗ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰਨਾ।
ਲਾਈਕ ਵੀ।
ਲਾਈਕ ਵੀ ਕਰਨਾ।
ਕਮੈਂਟ ਵੀ।
ਕਮੈਂਟ ਵੀ ਕੌਣ ਕਰਦਾ ਹੈ?